ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਦੀਨ ਦਿਆਲ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰੂ ਗੁਰੂ ਗਰੀਬ ਨਵਾਜ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ, ਜਿਸ ਬਾਣੀ ਵਿੱਚੋਂ ਖਾਲਸਾ ਜੀ ਸਭੇ ਪਦਾਰਥ ਪ੍ਰਾਪਤ ਹੁੰਦੇ ਹਨ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਸ਼ਹੀਦਾਂ ਨੇ ਸ਼ਹੀਦੀਆਂ ਪਾਈਆਂ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਇੱਕ ਆਮ ਮਨੁੱਖ ਤੋਂ ਦੇਵਤਾ ਬਣਿਆ ਜਾ ਸਕਦਾ, ਜਿਸ ਬਾਣੀ ਨੂੰ ਪੜ੍ਹ ਕੇ ਫਿਰ ਖਾਲਸਾ ਜੀ ਦੇਵਤਿਆਂ ਤੋਂ ਸੰਤ, ਸਾਧੂ, ਬ੍ਰਹਮ ਗਿਆਨੀ, ਅਕਾਲ ਪੁਰਖ ਜੀ ਦਾ ਰੂਪ ਬਣਿਆ ਜਾ ਸਕਦਾ ਹੈ। ਐਸੀ ਬਾਣੀ ਮਹਾਰਾਜ ਜੀਆਂ ਨੇ ਸਾਡੀ ਝੋਲੀ ਪਾਈ ਹੈ, ਸੰਸਾਰ ਦੇ ਲੋਕਾਂ ਦੀ ਝੋਲੀ ਪਾਈ ਹੈ। ਪਰ ਖਾਲਸਾ ਜੀ ਇਹ ਕਲਯੁਗ ਦਾ ਪਹਿਰਾ ਹੈ ਇਸ ਧਰਤੀ ਉੱਪਰ। ਸੋ ਇੱਥੇ ਚੰਗਿਆਈ ਨੂੰ ਘੱਟ ਵੇਖਿਆ ਜਾਂਦਾ ਤੇ ਬੁਰਿਆਈ ਨੂੰ ਵੱਧ ਵੇਖਿਆ ਜਾਂਦਾ, ਕਿਉਂਕਿ ਕਲਯੁਗ ਦਾ ਜਿਹੜਾ ਖਾਲਸਾ ਜੀ ਕੰਮ ਹੈ, ਕਾਰਜ ਹੈ, ਉਹ ਇਹੀ ਮੇਨ ਹੈ ਕਿ ਪਰਮੇਸ਼ਰ ਨਾਲੋਂ ਤੋੜ ਕੇ ਨਰਕਾਂ ਨੂੰ ਭਰਨਾ। ਤੇ ਨਰਕਾਂ ਨੂੰ ਭਰਨ ਵਾਸਤੇ ਖਾਲਸਾ ਜੀ ਇਹ ਕਲਯੁਗ ਕਾਰਜ ਕਰਦਾ ਹੈ। ਜਿਹੜਾ ਵਾਹਿਗੁਰੂ ਜੀ ਦਾ ਨਾਮ ਹੀ ਨਹੀਂ ਜਪੂਗਾ, ਜਿਹੜਾ ਸਤਿਗੁਰਾਂ ਦੀ ਸ਼ਰਨ ਨਹੀਂ ਜਾਊਗਾ, ਤੇ ਖਾਲਸਾ ਜੀ ਉਹ ਫਿਰ ਜਿਹੜਾ ਹੈ ਬੰਦਾ ਵਿਕਾਰਾਂ ਦੀ ਦਲਦਲ ਵਿੱਚ ਫਸੂਗਾ। ਜਿਸ ਵੇਲੇ ਵਿਕਾਰਾਂ ਦੀ ਦਲਦਲ ਵਿੱਚ ਫਸ ਗਿਆ, ਉਸ ਵੇਲੇ ਖਾਲਸਾ ਜੀ ਬੰਦੇ ਦਾ ਜਿਹੜਾ ਜਾਣਾ ਤੈਅ ਹੈ ਨਰਕਾਂ ਨੂੰ। ਹਾਂ, ਗੁਰੂ ਮਹਾਰਾਜ ਜੀ ਕਿਰਪਾ ਕਰ ਦੇਣ, ਬਲ ਬਖਸ਼ ਦੇਣ, ਤਰਸ ਕਰ ਦੇਣ, ਸੱਚੇ ਪਾਤਸ਼ਾਹ ਮਿਹਰਾਂ ਦੇ ਸਾਗਰ ਕਿਤੇ ਨਜ਼ਰ ਫੇਰ ਦੇਣ ਤੇ ਖਾਲਸਾ ਜੀ ਬੰਦ ਖਲਾਸੀ ਹੋ ਸਕਦੀ ਹੈ, ਨਹੀਂ ਤੇ ਨਰਕਾਂ ਦਾ ਰਸਤਾ ਪੱਕਾ ਹੈ। ਤੇ ਜਿਹੜੇ ਗੁਰਸਿੱਖ ਗੁਰੂ ਮਹਾਰਾਜ ਦਾ ਉਪਦੇਸ਼ ਕਮਾਉਂਦੇ ਹਨ, ਜਿਨ੍ਹਾਂ ਨੂੰ ਇਹ ਸੋਝੀ ਆ ਗਈ ਹੈ ਕਿ ਗੁਰੂ ਤੋਂ ਬਿਨਾਂ ਸਾਡੀ ਕਿਸੇ ਨੇ ਰੱਖਿਆ ਨਹੀਂ ਕਰਨੀ, ਉਹ ਫਿਰ ਖਾਲਸਾ ਜੀ ਅੰਮ੍ਰਿਤ ਵੇਲੇ ਜਾਗਦੇ, ਮਹਾਰਾਜ ਸੱਚੇ ਪਾਤਸ਼ਾਹ ਦੇ ਗੁਣ ਗਾਉਂਦੇ, ਸੱਚੇ ਪਾਤਸ਼ਾਹ ਨੂੰ ਮਹਾਰਾਜ ਨੂੰ ਯਾਦ ਕਰਦੇ, ਆਪਣਾ ਸਮਾਂ ਸਫਲ ਕਰਦੇ। ਜਿੰਨੇ ਖਾਲਸਾ ਜੀ ਆਪਣੇ ਚੌਵੀ ਘੰਟੇ ਸਫਲ ਕਰਨੇ ਹਨ, ਚੌਵੀ ਹਜ਼ਾਰ ਸਵਾਸੇ ਸਫਲ ਕਰਨੇ ਹਨ, ਜਿੰਨੇ ਅੱਠੇ ਪਹਿਰ ਸਫਲ ਕਰਨੇ ਹਨ, ਖਾਲਸਾ ਜੀ ਉਹ ਅੰਮ੍ਰਿਤ ਵੇਲੇ ਦੀ ਸੇਵਾ ਨੂੰ ਸਾਂਭ ਲਵੇ। ਅੰਮ੍ਰਿਤ ਵੇਲਾ ਸਾਂਭਣਾ ਬਹੁਤ ਅਤਿ ਜ਼ਰੂਰੀ ਹੈ, ਇਹਦੀ ਕਿਸੇ ਨੂੰ ਮੁਆਫੀ ਨਹੀਂ ਹੈ ਖਾਲਸਾ ਜੀ। ਖਾਸ ਕਰਕੇ ਗੁਰਸਿੱਖਾਂ ਨੂੰ ਤੇ ਮਹਾਰਾਜ ਨੇ ਕਿਹਾ ਹੈ ਕਿ ਭਾਈ ਇਹ ਕਰੜਾ ਸਾਡਾ ਹੁਕਮ ਹੈ, ਇਹਨੂੰ ਮੰਨਣਾ ਹੈ। ਤੇ ਬਾਕੀ ਖਾਲਸਾ ਜੀ ਸਾਰੀ ਸ੍ਰਿਸ਼ਟੀ ਵੇਖੋ, ਅੰਮ੍ਰਿਤ ਵੇਲੇ ਖਾਲਸਾ ਜੀ ਚਿੜੀਆਂ ਬੋਲ ਪੈਂਦੀਆਂ, ਸਾਰੇ ਪਸ਼ੂ ਪੰਛੀ ਬੋਲ ਪੈਂਦੇ ਹਨ। ਸੋ ਇਸ ਕਰਕੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਉਦਾਹਰਨ ਵੀ ਦਿੱਤੀ ਹੈ ਕਿ ਜਿਹੜਾ ਬਬੀਹਾ ਹੈ ਖਾਲਸਾ ਜੀ, ਬਬੀਹਾ ਜਿਹੜਾ ਹੈ ਉਹ ਵੀ ਅੰਮ੍ਰਿਤ ਵੇਲੇ ਖਾਲਸਾ ਜੀ ਬੋਲਦਾ।
ਮਹਾਰਾਜ ਕਹਿੰਦੇ ਭਾਈ ਉਹਦੇ ਜਿਹੜੀ ਧੌਣ ਦੇ ਵਿੱਚ, ਗਲੇ ਦੇ ਵਿੱਚ ਛੇਕ ਹੋਣ ਕਰਕੇ ਖਾਲਸਾ ਜੀ ਉਹ ਘੁੱਟ ਭਰ ਕੇ ਜਲ ਨਹੀਂ ਪੀ ਸਕਦਾ। ਜੇ ਉਹ ਜਲ ਪੀਂਦਾ ਹੈ ਚੁੰਝ ਦੇ ਨਾਲ ਤੇ ਉਹਦੇ ਗਲੇ ਦੇ ਛੇਕ ਰਾਹੀਂ ਬਾਹਰ ਡਿੱਗ ਪੈਂਦਾ, ਉਹਦੇ ਅੰਦਰ ਨਹੀਂ ਜਲ ਜਾਂਦਾ। ਤੇ ਫਿਰ ਉਹ ਖਾਲਸਾ ਜੀ ਤਾਂਹ ਨੂੰ ਮੁਖ ਕਰਕੇ ਪਰਮੇਸ਼ਰ ਨੂੰ ਆਵਾਜ਼ਾਂ ਮਾਰਦਾ ਹੈ। ਉਹ ਕਹਿੰਦਾ ਹੈ ਕਿ ਪਰਮੇਸ਼ਰ ਜੀ ਮੈਨੂੰ ਪਿਆਸ ਲੱਗੀ ਹੈ। ਉਹਦੀ ਇਹ ਵਿਲਕਣਾ ਹੈ, ਇਹ ਉਹਦੀ ਪੁਕਾਰ ਵਿੱਚ ਇਹ ਅਰਦਾਸ ਹੈ ਕਿ ਪਰਮੇਸ਼ਰ ਜੀ ਮੈਨੂੰ ਪਿਆਸ ਲੱਗੀ ਹੈ, ਮਹਾਰਾਜ ਕੋਈ ਐਸੀ ਬੂੰਦ ਮੀਂਹ ਦੀ ਜਿਹੜੀ ਸਿੱਧੀ ਮੇਰੇ ਗਲੇ ਥਾਣੀ ਅੰਦਰ ਲੰਘ ਜਾਵੇ। ਉਹ ਖਾਲਸਾ ਜੀ ਸਵਾਂਤੀ ਬੂੰਦ ਦੇ ਨਾਲ ਰੱਜਦਾ ਹੈ। ਉੱਦਾਂ ਉਹਦੇ ਗਲੇ ਦੇ ਵਿੱਚ ਛੇਕ ਹੈ। ਵੇਖੋ ਇਕਹੱਤਰ ਪਰਸੈਂਟ ਸੱਤਰ ਪਰਸੈਂਟ ਇਸ ਧਰਤੀ ਤੇ ਪਾਣੀ ਹੈ, ਧਰਤੀ ਦੇ ਥੱਲੜੇ ਵੀ ਪਾਸੇ ਪਾਣੀ ਹੈ, ਟੋਏ ਨਾਲੇ ਟਿੱਬੇ ਸਭ ਕੁਝ ਭਰੇ ਹੋਏ ਹਨ, ਫਿਰ ਵੀ ਖਾਲਸਾ ਜੀ ਉਹ ਪੰਛੀ ਦੀ ਪਿਆਸ ਨਹੀਂ ਬੁਝਾ ਸਕਦੇ। ਉਹ ਮੀਂਹ ਦੇ ਜਲ ਦੇ ਨਾਲ ਖਾਲਸਾ ਜੀ ਤ੍ਰਿਪਤ ਹੁੰਦਾ ਹੈ ਤੇ ਉਹ ਵਿਲਕਦਾ ਰਹਿੰਦਾ। ਜਦੋਂ ਉਹਨੂੰ ਪਿਆਸ ਲੱਗਦੀ ਵਿਲਕਦਾ ਹੈ, ਪਰਮੇਸ਼ਰ ਨੂੰ ਅਰਦਾਸਾਂ ਕਰਦਾ ਹੈ, ਪਰ ਉਹਦੀ ਖਾਲਸਾ ਜੀ ਸੁਣੀ ਨਹੀਂ ਜਾਂਦੀ। ਤੇ ਤੀਜੇ ਨਾਨਕ ਸਤਿਗੁਰੂ ਜੀ ਮਹਾਰਾਜ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦਾ ਪਾਵਨ ਬਚਨ ਹੈ ਖਾਲਸਾ ਜੀ ਕਿ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਫਿਰ ਖਾਲਸਾ ਜੀ ਵੇਖੋ ਪੰਛੀ ਹੈ ਇੱਕ ਜੀਵ, ਉਹ ਪੰਛੀ ਅੰਮ੍ਰਿਤ ਵੇਲੇ ਜਦੋਂ ਉਹਨੇ ਕੂਕਣਾ ਕੀਤਾ ਹੈ, ਅੰਮ੍ਰਿਤ ਵੇਲੇ ਉਹਨੇ ਜਦੋਂ ਪੁਕਾਰਾਂ ਕੀਤੀਆਂ ਹੈ, ਰੋਇਆ ਹੈ, ਵਿਲਕਿਆ ਹੈ, ਤੇ ਉਸ ਵੇਲੇ ਪਰਮੇਸ਼ਰ ਦੇ ਘਰ ਵਿੱਚ ਉਹਦੀ ਆਵਾਜ਼ ਗਈ ਹੈ ਤੇ ਖਾਲਸਾ ਜੀ ਵਰਖਾ ਹੋਈ ਹੈ। ਉਹ ਵਰਖਾ ਦੇ ਵਿੱਚੋਂ ਬੂੰਦਾਂ ਉਹਦੇ ਗਲੇ ਅੰਦਰ ਡਿੱਗੀਆਂ ਹਨ ਤੇ ਉਹ ਤ੍ਰਿਪਤ ਹੋ ਗਿਆ। ਮਹਾਰਾਜ ਨੇ ਉਦਾਹਰਣ ਦਿੱਤੀ ਕਿ ਵੇਖੋ ਅੰਮ੍ਰਿਤ ਵੇਲੇ ਬੋਲਿਆ ਤੇ ਉਹਦੀ ਪਰਮੇਸ਼ਰ ਦੀ ਦਰਗਾਹ ਵਿੱਚ ਆਵਾਜ਼ ਪਹੁੰਚ ਗਈ। ਇੱਥੇ ਖਾਲਸਾ ਜੀ ਸਾਨੂੰ ਇਹ ਸਿੱਖਿਆ ਮਿਲਦੀ ਹੈ, ਬਾਣੀ ਸਾਨੂੰ ਇਹ ਦੱਸਦੀ ਹੈ ਕਿ ਅੰਮ੍ਰਿਤ ਵੇਲੇ ਦੀ ਕਿੱਡੀ ਵੱਡੀ ਮਹਾਨਤਾ ਹੈ। ਜਿਹੜਾ ਮਨੁੱਖ ਖਾਲਸਾ ਜੀ ਜਿਹਦੀ ਦਿਨੇ ਨਹੀਂ ਸੁਣੀ ਜਾਂਦੀ, ਉਹ ਕਹਿੰਦੇ ਹੁੰਦੇ ਆ ਨਾ ਕਿ ਜਿਸ ਵੇਲੇ ਖਾਲਸਾ ਜੀ ਕੋਰਟ ਕਚਹਿਰੀਆਂ ਦੇ ਵਿੱਚ ਤੁਸੀਂ ਸਾਰੇ ਕੋਈ ਨਾ ਕੋਈ ਕੰਮ ਵਾਸਤੇ ਜਾਂਦੇ ਹੀ ਹੋ, ਤੇ ਕਈ ਵਾਰ ਖਾਲਸਾ ਜੀ ਉੱਥੇ ਦੋ ਦੋ ਚਾਰ ਚਾਰ ਦਿਨ ਬਹਿਣਾ ਪੈਂਦਾ, ਕੰਮ ਨਹੀਂ ਬਣਦਾ। ਤੇ ਕੋਈ ਉੱਥੇ ਸਿਆਣਾ ਸੂਝਵਾਨ ਬੰਦਾ ਕਹੂਗਾ, ਉਹ ਕਹਿੰਦਾ ਸਵੇਰੇ ਸਵਖਤੇ ਆ ਜੀਂ, ਸਵੇਰੇ ਟਾਈਮ ਨਾਲ ਆ ਜੀਂ, ਜਦੋਂ ਕੋਈ ਰਸ਼ ਨਹੀਂ ਹੋਊਗਾ, ਇੱਥੇ ਸਰ ਇਕੱਲਾ ਬੈਠਾ ਹੋਊਗਾ, ਉਦੋਂ ਤੂੰ ਗੱਲ ਕਰ ਲਈ, ਤੇਰਾ ਕੰਮ ਹੋ ਜੂ। ਵੀ ਤੂੰ ਸਵੇਰੇ ਸਵਖਤੇ ਪੈਂਦੇ ਜਦੋਂ ਕੰਮ ਸ਼ੁਰੂ ਹੋਊਗਾ ਉਦੋਂ ਆ ਜੀਂ। ਇਸੇ ਪ੍ਰਕਾਰ ਹੀ ਖਾਲਸਾ ਜੀ ਜਿਸ ਵੇਲੇ ਦਿਨ ਸ਼ੁਰੂ ਹੁੰਦਾ ਹੈ, ਬਾਰਾਂ ਵਜੇ ਜਿਹੜਾ ਸ਼ੁਰੂ ਹੋ ਜਾਂਦਾ, ਉਹ ਦੋ ਜਿਹੜੇ ਪਹਿਰ ਹਨ, ਬਾਰਾਂ ਤੋਂ ਖਾਲਸਾ ਜੀ ਤਿੰਨ ਤੇ ਤਿੰਨ ਤੋਂ ਫਿਰ ਛੇ, ਇਹ ਦੋ ਪਹਿਰ ਜਿਹੜੇ ਹਨ, ਇਹ ਦੋ ਪਹਿਰ ਸ਼ੁਰੂਆਤ ਦੇ ਹਨ। ਜਿਹੜਾ ਮਨੁੱਖ ਇਹਨਾਂ ਪਹਿਰਾਂ ਨੂੰ ਸਾਂਭ ਲੈਂਦਾ, ਜਿਹੜਾ ਅੰਮ੍ਰਿਤ ਵੇਲੇ ਲਉ ਆਪਣੇ ਟਾਈਮ ਦੇ ਨਾਲ ਪਹੁੰਚ ਕੇ ਬਾਣੀ ਪੜ੍ਹਦਾ ਹੈ, ਮਹਾਰਾਜ ਦੀ ਸਿਫਤ ਕਰਦਾ, ਸਲਾਹਨਾ ਕਰਦਾ ਹੈ, ਉਹਦੀ ਵਾਹਿਗੁਰੂ ਜੀ ਦੀ ਦਰਗਾਹ ਵਿੱਚ ਆਵਾਜ਼ ਪਹੁੰਚ ਜਾਂਦੀ ਹੈ, ਉਹਦੀ ਖਾਲਸਾ ਜੀ ਸੁਣੀ ਜਾਂਦੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੱਚਾ ਨਾਮ ਜਿਹੜਾ ਪਰਮੇਸ਼ਰ ਦਾ ਹੈ, ਉਹਦੀ ਵਡਿਆਈ, ਉਹਦੀ ਵਿਚਾਰ ਕਰਨ ਦਾ ਜਿਹੜਾ ਸਮਾਂ ਹੈ ਖਾਲਸਾ ਜੀ, ਉਹ ਅੰਮ੍ਰਿਤ ਵੇਲਾ ਹੈ।
ਤੇ ਫਿਰ ਜਿਹੜੇ ਬੰਦੇ ਨੇ ਅੰਮ੍ਰਿਤ ਵੇਲਾ ਸਾਂਭਿਆ ਹੈ, ਉਹ ਫਿਰ ਖਾਲਸਾ ਜੀ ਸਾਰਾ ਦਿਨ ਵਾਹਿਗੁਰੂ ਜੀ ਨਾਲੋਂ ਨਹੀਂ ਟੁੱਟਦਾ। ਤੇ ਜਿਹੜੇ ਟੁੱਟੇ ਹੋਏ ਹਨ, ਉਹਨਾਂ ਦਾ ਦਿਲ ਕਰੇ ਦਸ ਵਜੇ ਪੜ੍ਹ ਲਿਆ ਜਪਜੀ ਸਾਹਿਬ, ਬਾਰਾਂ ਵਜੇ ਪੜ੍ਹ ਲਿਆ, ਨਹੀਂ ਤੇ ਨਹੀਂ ਪੜ੍ਹਿਆ ਗਿਆ ਤਾਂ ਚਲੋ ਕੋਈ ਗੱਲ ਨਹੀਂ, ਕੱਲ੍ਹ ਸਹੀ। ਫਿਰ ਖਾਲਸਾ ਜੀ ਕੱਲ੍ਹ ਆਉਂਦਾ ਨਹੀਂ। ਜਿਹੜੇ ਗੁਰੂ ਵਾਲੇ ਹਨ ਉਹ ਖਾਲਸਾ ਜੀ ਅਫਸੋਸ ਕਰਦੇ, ਉਹਨਾਂ ਨੂੰ ਹਿਰਖ ਲੱਗ ਜਾਂਦਾ, ਉਹਨਾਂ ਦੇ ਅੰਦਰ ਤੜਫਣਾ ਲੱਗ ਜਾਂਦੀ, ਦੁੱਖ ਲੱਗਾ ਰਹਿੰਦਾ ਸਾਰਾ ਦਿਨ, ਅੱਜ ਯਾਰ ਲੇਟ ਹੋ ਗਏ ਆ, ਅੱਜ ਬਾਣੀ ਨਹੀਂ ਪੜ੍ਹੀ ਗਈ, ਅੱਜ ਜਾਪ ਅਭਿਆਸ ਨਹੀਂ ਕੀਤਾ ਗਿਆ, ਅੱਜ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਆਨੰਦ ਨਹੀਂ ਆਇਆ। ਉਹਨਾਂ ਦੇ ਅੰਦਰ ਇਹ ਚੀਜ਼ ਚਿਤਵਣੀ ਚੱਲਣ ਲੱਗ ਪੈਂਦੀ ਹੈ, ਉਹਨਾਂ ਨੂੰ ਰੱਬ ਫਿਰ ਬਹੁਤ ਦਿੰਦਾ ਹੈ। ਤੇ ਜਿਨ੍ਹਾਂ ਨੂੰ ਖਾਲਸਾ ਜੀ ਚਾਲੀ ਚਾਲੀ ਸਾਲ ਦੇ ਹੋ ਗਏ, ਸੱਠਾਂ ਸੱਠਾਂ ਸਾਲਾਂ ਦੇ ਹੋ ਗਏ, ਅੱਸੀਆਂ ਅੱਸੀਆਂ ਸਾਲਾਂ ਦੇ ਹੋ ਗਏ, ਪਰ ਖਾਲਸਾ ਜੀ ਡਰ ਹੀ ਕਦੇ ਨਹੀਂ ਆਇਆ ਕਿ ਮੌਤ ਆ ਜਾਣੀ ਹੈ, ਰੱਬ ਦਾ ਨਾਂ ਤੇ ਜਪਿਆ ਹੀ ਨਹੀਂ, ਤੇ ਕੀ ਕਰਾਂਗੇ। ਤੇ ਖਾਲਸਾ ਜੀ ਕਹਿੰਦੇ ਹਨ ਪੁਰਾਣਿਆਂ ਸਮਿਆਂ ਦੇ ਵਿੱਚ ਜਦੋਂ ਟਾਂਗੇ ਚੱਲਦੇ ਹੁੰਦੇ ਸੀ ਜਾਂ ਜਦੋਂ ਨਵੀਆਂ ਨਵੀਆਂ ਬੱਸਾਂ ਆਈਆਂ, ਤੇ ਜਦੋਂ ਕਿਸੇ ਬੀਬੀਆਂ ਨੇ ਪਿੰਡਾਂ ਨੂੰ ਜਾਣਾ, ਪੇਕਿਆਂ ਨੂੰ ਜਾਣਾ ਜਾਂ ਕਿਸੇ ਭਾਈ ਨੇ ਸ਼ਹਿਰ ਨੂੰ ਜਾਣਾ, ਤੇ ਖਾਲਸਾ ਜੀ ਉਹ ਅੱਧਾ ਪੌਣਾ ਘੰਟਾ ਪਹਿਲਾਂ ਹੀ ਆਪਣਾ ਸਾਜੋ ਸਮਾਨ ਜਿਹੜਾ ਸੀ ਨਾ, ਉਹ ਲਿਫਾਫੇ ਵਿੱਚ ਪਾ ਕੇ, ਬੈਗ ਵਿੱਚ ਪਾ ਕੇ ਤੇ ਡਿਉਢੀ ਦੇ ਬਾਹਰ ਆਪਣਾ ਬੈਗ ਰੱਖ ਦਿੰਦਾ ਸੀ। ਵੀ ਬੈਗ ਤਿਆਰੀ ਪੂਰੀ ਰੈਡੀ ਕਰਕੇ ਤੇ ਉਹਨੇ ਬੈਗ ਡਿਉਢੀ ਦੇ ਬਾਹਰ ਰੱਖ ਦੇਣਾ। ਤੇ ਫਿਰ ਖਾਲਸਾ ਜੀ ਨਿਗਾਹ ਮਾਰਦੇ ਰਹਿਣਾ ਵੀ ਕਿੱਥੇ ਕੁ ਬੱਸ ਆਉਂਦੀ ਹੈ, ਕਿਤੇ ਲੰਘ ਨਾ ਜਾਵੇ, ਜੇ ਲੰਘ ਗਈ ਤੇ ਸਫ਼ਰ ਸਾਰੇ ਦਿਨ ਵਿੱਚ, ਕਿਉਂਕਿ ਇੱਕੋ ਵਾਰੀ ਆਉਂਦੀ ਸੀ, ਤੇ ਜੇ ਲੰਘ ਗਈ ਤੇ ਸਾਰਾ ਕੰਮ ਖਰਾਬ ਹੋ ਜਾਣਾ। ਉਹ ਖਾਲਸਾ ਜੀ ਉਦਾਹਰਨ ਹੈ, ਉਦਾਹਰਨ ਜੇ ਆਪਣੇ ਤੇ ਲਾਗੂ ਕਰ ਲਈਏ ਕਿ ਭਾਈ ਜਿਹੜੀ ਮੌਤ ਰੂਪੀ ਬੱਸ ਹੈ ਉਹਨੇ ਆਉਣਾ ਤੇ ਜ਼ਰੂਰ ਹੈ, ਲੰਘਣਾ ਨਹੀਂ ਆ, ਉਹਨੇ ਤੇ ਲੈ ਕੇ ਹੀ ਜਾਣਾ ਵਾ। ਪਰ ਖਾਲਸਾ ਜੀ ਇਹ ਸਿੱਖਿਆ ਲੈਣੀ ਹੈ ਕਿ ਆਪਣਾ ਬੈਗ ਰੈਡੀ ਕਰਕੇ ਪਹਿਲਾਂ ਹੀ ਆਪਾਂ ਤਿਆਰ ਰੱਖੀਏ ਕਿ ਪਤਾ ਨਹੀਂ ਉਹ ਕਿਹੜੇ ਵੇਲੇ ਆ ਜਾਣੀ। ਅੰਮ੍ਰਿਤ ਵੇਲੇ ਤੋਂ ਢਿੱਲ ਨਾ ਪਾਓ, ਬਾਣੀ ਪੜ੍ਹਨ ਤੋਂ ਢਿੱਲ ਨਾ ਪਾਓ, ਉਹ ਤੁਹਾਡੀ ਤਿਆਰੀ ਜੇ। ਜੇ ਤੁਸੀਂ ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ, ਅਭਿਆਸ ਕਰਦੇ ਹੋ, ਇਹ ਤੁਹਾਡੀ ਤਿਆਰੀ ਹੋ ਰਹੀ ਹੈ, ਕਿਉਂਕਿ ਮੌਤ ਡਾਢੀ ਨੇ ਤੇ ਆ ਕੇ ਚੰਬੜਨਾ ਹੀ ਹੈ, ਉਹ ਕਦੇ ਕਿਸੇ ਨੂੰ ਛੱਡ ਕੇ ਨਹੀਂ ਜਾਂਦੀ। ਖਾਲਸਾ ਜੀ ਕਿਸੇ ਨੂੰ ਨਹੀਂ ਛੱਡਦੀ। ਰਾਮ ਗਇਓ ਰਾਵਣ ਗਇਓ, ਮਹਾਰਾਜ ਕਹਿੰਦੇ ਰਾਮ ਵਰਗੇ ਚਲੇ ਗਏ, ਰਾਵਣ ਵਰਗੇ ਚਲੇ ਗਏ, ਜਿਨ੍ਹਾਂ ਦੇ ਬਹੁਤ ਬਹੁਤ ਪਰਿਵਾਰ ਸੀ। ਤੇ ਖਾਲਸਾ ਜੀ ਰਹਿੰਦਾ ਇੱਥੇ ਨਾਮ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ, ਉਹ ਤੋਂ ਬਿਨਾਂ ਹੋਰ ਕੋਈ ਇੱਥੇ ਨਹੀਂ ਰਹਿੰਦਾ। ਤੇ ਇਸ ਕਰਕੇ ਆਪਾਂ ਉਸੇ ਨਾਮ ਦਾ ਸਹਾਰਾ ਲੈਣਾ ਹੈ ਜਿਹੜਾ ਇੱਥੇ ਵੀ ਸਾਡਾ ਰਾਖਾ, ਉੱਥੇ ਵੀ ਸਾਡਾ ਰਾਖਾ। ਗੁਰੂ ਕੀ ਬਾਣੀ ਪੜ੍ਹਨ ਵਾਲਾ ਸਿੱਖ ਜਿਹੜਾ ਹੈ ਉਹ ਆਪਣੇ ਅੰਮ੍ਰਿਤ ਵੇਲੇ ਨੂੰ ਬੜੀ ਅਹਿਮੀਅਤ ਦਿੰਦਾ।
ਤੇ ਖਾਲਸਾ ਜੀ, ਅੰਮ੍ਰਿਤ ਵੇਲੇ ਨੂੰ ਸਾਂਭਣਾ, ਜਿਹੜਾ ਬੰਦਾ ਅੰਮ੍ਰਿਤ ਵੇਲੇ ਸਾਂਭ ਲੈਂਦਾ, ਸਾਰਾ ਦਿਨ ਉਹਦੇ ਹਿਰਦੇ ਵਿੱਚ ਖੇੜਾ ਖੁਸ਼ੀ ਰਹਿੰਦੀ। ਕੋਈ ਮਾੜੀ ਗੱਲ ਆ ਵੀ ਜਾਵੇ ਦਿਨ ਵਿੱਚ, ਕੋਈ ਦੁੱਖ ਆ ਜੇ, ਸੰਕਟ ਆ ਜੇ, ਉਸ ਵੇਲੇ ਵੀ ਉਹਦੇ ਮਨ ਵਿੱਚ ਇਹ ਰਹਿੰਦਾ ਵੀ ਕੋਈ ਨਹੀਂ, ਮਹਾਰਾਜ ਜੀ ਕਿਰਪਾ ਕਰਨਗੇ, ਕੁਛ ਨਹੀਂ ਹੋ ਗਿਆ। ਫਿਰ ਕੀ ਹੋ ਗਿਆ, ਨੁਕਸਾਨ ਹੋ ਗਿਆ ਤੇ ਕੀ ਪਤਾ ਕਿੰਨਾ ਜ਼ਿਆਦਾ ਹੋਣਾ ਸੀ, ਅਜੇ ਤੇ ਥੋੜ੍ਹਾ ਹੋਇਆ। ਉਹਦੇ ਅੰਦਰ ਇਹੋ ਜਿਹੀ ਜਿਹੜੀ ਸਹਿਣਸ਼ੀਲਤਾ, ਇਹੋ ਜਿਹੀ ਮੱਤ ਉਹਦੇ ਅੰਦਰ ਪ੍ਰਵੇਸ਼ ਕਰ ਜਾਂਦੀ ਹੈ ਜਿਹੜਾ ਅੰਮ੍ਰਿਤ ਵੇਲੇ ਨੂੰ ਸਾਂਭਦਾ ਹੈ। ਤੇ ਅੰਮ੍ਰਿਤ ਵੇਲੇ ਵਰਗਾ ਖਾਲਸਾ ਜੀ ਵੇਲਾ ਹੋਰ ਕੋਈ ਨਹੀਂ ਨਾਮ ਜਪਣ ਦਾ। ਨਾਮ ਵੈਸੇ ਜਦੋਂ ਮਰਜ਼ੀ ਜਪ ਸਕਦੇ ਹੋ। ਕਈ ਖਾਲਸਾ ਜੀ ਤਰਕੀ ਬਤਰਕੀ ਕਹਿੰਦੇ, ਲੈ ਦੱਸ ਹੁਣ ਅੰਮ੍ਰਿਤ ਵੇਲੇ ਹੀ ਜਪਣਾ, ਬੰਦਾ ਜਦੋਂ ਮਰਜ਼ੀ ਜਪ ਸਕਦਾ। ਤੇ ਫਿਰ ਖਾਲਸਾ ਜੀ ਮਹਾਰਾਜ ਤੇ ਕਹਿੰਦੇ ਜਦੋਂ ਮਰਜ਼ੀ ਜਪ ਸਕਦੇ ਹੋ, ਅੱਠੇ ਪਹਿਰ ਜਪਣਾ ਹੈ, ਛੱਡਣਾ ਹੀ ਨਹੀਂ, ਭੁੱਲਣਾ ਹੀ ਨਹੀਂ ਹੈ ਰੱਬ ਨੂੰ। ਪਰ ਜਿਹੜਾ ਅੰਮ੍ਰਿਤ ਵੇਲਾ ਹੈ ਖਾਲਸਾ ਜੀ, ਉਹਦੇ ਕਿਆ ਕਹਿਣੇ ਹਨ। ਉਸ ਵੇਲੇ ਮਹਾਰਾਜ ਜੀ ਦੇ ਦਰ ਦੇ ਕਵਾੜ ਖੋਲ੍ਹਦੇ, ਜੋ ਵੀ ਕੁਛ ਲੈਣਾ ਖਾਲਸਾ ਜੀ ਉਸ ਵੇਲੇ ਆਪਾਂ ਲੈ ਸਕਦੇ ਹਾਂ। ਕਹਿੰਦੇ ਹਨ ਕਈ ਮਹਾਂਪੁਰਸ਼ ਦੱਸਿਆ ਕਰਦੇ, ਉਹ ਕਹਿੰਦੇ ਇੱਕ ਤੇ ਅੰਮ੍ਰਿਤ ਵੇਲੇ ਕਵਾੜ ਖੁੱਲ੍ਹਦੇ, ਇੱਕ ਸੰਧਿਆ ਵੇਲੇ ਕਵਾੜ ਖੁੱਲ੍ਹਦੇ। ਜਿਹੜਾ ਬੰਦਾ ਇਹ ਦੋਵਾਂ ਵੇਲਿਆਂ ਨੂੰ ਸਾਂਭ ਲੈਂਦਾ ਹੈ, ਉਹ ਬੰਦਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਨਜ਼ਰ ਹੇਠ ਆ ਜਾਂਦਾ ਹੈ। ਤੇ ਜਿਹੜਾ ਦਾਤੇ ਦੀ ਨਜ਼ਰ ਹੇਠ ਆ ਗਿਆ ਤੇ ਖਾਲਸਾ ਜੀ ਉਹਨੂੰ ਤੇ ਫਿਰ ਮਹਾਰਾਜ ਜੀ ਨੇ ਪਾਰ ਲਾਉਣਾ ਹੀ ਹੈ, ਲੰਘਾਉਣਾ ਹੀ ਹੈ। ਇਸ ਕਰਕੇ ਅੰਮ੍ਰਿਤ ਵੇਲੇ ਨੂੰ ਅਹਿਮੀਅਤ ਦਿਓ, ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜੀਏ, ਸਤਿਗੁਰਾਂ ਕੋਲੋਂ ਮੰਗੀਏ ਕਿ ਮਹਾਰਾਜ ਸਾਨੂੰ ਗੁਰਸਿੱਖੀ ਜੀਵਨ ਦਾਨ ਬਖਸ਼ੋ, ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਸਾਡਾ ਅੰਮ੍ਰਿਤ ਵੇਲਾ ਨਾ ਟੁੱਟੇ। ਵੇਖੋ ਜਿਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਤੇ ਮਹਾਰਾਜ ਜੀ ਨੇ ਸਰਸਾ ਦੇ ਕੰਢੇ ਬਹਿ ਕੇ ਖਾਲਸਾ ਜੀ ਆਪਣੇ ਅੰਮ੍ਰਿਤ ਵੇਲੇ ਦੀ ਸੇਵਾ ਪੂਰੀ ਕੀਤੀ ਸੀ। ਵਿੱਚ ਜੰਗ ਦੇ ਬਿਪਤਾ ਪਈ ਦੇ ਵਿੱਚ ਵੀ ਮਹਾਰਾਜ ਨੇ ਆਪਣਾ ਅੰਮ੍ਰਿਤ ਵੇਲਾ ਨਹੀਂ ਖੁੰਝਾਇਆ, ਸਾਨੂੰ ਇਹ ਸਿੱਖਿਆ ਦਿੱਤੀ। ਪਰ ਆਪਾਂ ਉਹ ਜਿਹੜਾ ਸੰਸਾਰ ਹੈ, ਆਪਾਂ ਚਾਹੁੰਦੇ ਹਾਂ ਕਿ ਅਸੀਂ ਮਾਡਰਨ ਹੋ ਰਹੇ ਹਾਂ, ਅਪਡੇਟ ਹੋ ਰਹੇ ਹਾਂ। ਨਹੀਂ ਖਾਲਸਾ ਜੀ, ਅਸੀਂ ਜਿਹੜਾ ਸਾਡਾ ਨੁਕਸਾਨ ਹੋ ਰਿਹਾ, ਅਸੀਂ ਮਾੜੇ ਪਾਸੇ ਨੂੰ ਜਾ ਰਹੇ ਹਾਂ, ਚੰਗੇ ਪਾਸੇ ਨੂੰ ਨਹੀਂ ਜਾ ਰਹੇ। ਸੋ ਸਤਿਗੁਰੂ ਸਾਨੂੰ ਮੱਤ ਬਖਸ਼ ਦੇਣ, ਸਤਿਗੁਰੂ ਸਾਨੂੰ ਰੱਖ ਲੈਣ ਤੇ ਫੇਰ ਹੀ ਸਾਡੀ ਰੱਖਿਆ ਹੋ ਸਕਦੀ ਹੈ, ਨਹੀਂ ਤੇ ਖਾਲਸਾ ਜੀ ਸਾਨੂੰ ਕੋਈ ਨਹੀਂ ਜੇ ਰੱਖ ਸਕਦਾ। ਇਹ ਧਰਤੀ ਵੀ ਨਾਸ ਹੋਣੀ ਹੈ, ਚੰਦਰਮਾ ਨਾਸ ਹੋਣਾ, ਸੂਰਜ ਨਾਸ਼ ਹੋ ਜਾਣਾ, ਸਾਰਾ ਕੁਝ ਜੋ ਪਸਾਰਾ ਦਿਖਦਾ ਹੈ ਸਭ ਨਾਸ਼ਵੰਤ ਹੈ। ਇੱਕ ਪਰਮੇਸ਼ਰ ਦਾ ਨਾਮ ਹੈ ਜਿਹੜਾ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਜਿਹੜਾ ਸਦਾ ਸਦੀਵੀ ਸੱਚ ਹੈ ਖਾਲਸਾ ਜੀ। ਉਹ ਨਾਮ ਨੂੰ ਜਪੀਏ, ਉਹ ਨਾਮ ਦੇ ਬੇੜੇ ਵਿੱਚ ਬੈਠ ਜਾਈਏ, ਫਿਰ ਸਾਡਾ ਪਾਰ ਉਤਾਰਾ ਹੋ ਜਾਵੇਗਾ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਕਿਵੇਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਸਮੂਹ ਸ਼ਹੀਦਾਂ ਦੀ ਕਿਰਪਾ ਵਰਤਦੀ ਹੈ, ਕਿਵੇਂ ਸਤਿਗੁਰੂ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਮਾਣ ਬਖਸ਼ ਰਹੇ ਆ। ਤੇ ਖਾਲਸਾ ਜੀ ਵੱਡੀਆਂ ਵੱਡੀਆਂ ਖੇਡਾਂ ਜਿਨ੍ਹਾਂ ਦੇ ਘਰੋਂ ਵਰਤ ਰਹੀਆਂ, ਇਹ ਆਪਣੇ ਗੁਰਸਿੱਖਾਂ ਨੂੰ ਮਾਣ ਬਖਸ਼ਣਾ ਹੀ ਹੈ। ਮਹਾਰਾਜ ਜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਜੀਆਂ ਤੱਕ, ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਮਹਾਂਪੁਰਸ਼ ਜਿਨ੍ਹਾਂ ਨੂੰ ਖਾਲਸਾ ਜੀ ਐਸਾ ਮਾਣ ਮਹਾਰਾਜ ਨੇ ਬਖਸ਼ਿਆ ਕਿ ਸਤਿਗੁਰਾਂ ਦੇ ਘਰ ਸਾਹਿਬਜ਼ਾਦੇ ਦਾ ਜਨਮ ਵੀ ਉਹਨਾਂ ਸਿੱਖਾਂ ਦੇ ਹੁਕਮ ਨਾਲ ਖਾਲਸਾ ਜੀ ਬਚਨ ਨਾਲ ਹੁੰਦਾ। ਕਿੱਡੀ ਵੱਡੀ ਗੱਲ ਹੈ, ਸੋਚ ਕੇ ਵੇਖੋ, ਵਿਚਾਰ ਕੇ ਵੇਖੋ। ਕਈ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜੋ, ਮਹਾਰਾਜ ਗੁਰੂ ਨਾਨਕ ਸਾਹਿਬ ਨਾਲ ਜੁੜੋ, ਆ ਤੁਸੀਂ ਕੀ ਨਵਾਂ ਡਰਾਮਾ ਫੜ ਲਿਆ, ਸ਼ਹੀਦਾਂ ਨਾਲ ਜੁੜ ਗਏ ਜੀ, ਐ ਜੀ ਫਲਾਣ ਜੀ। ਖਾਲਸਾ ਜੀ ਸ਼ਹੀਦ ਸਿੰਘ ਨੇ, ਗੁਰੂ ਕੇ ਖਾਲਸੇ ਨੇ, ਗੁਰੂ ਕੇ ਸਿੰਘ ਨੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਖਾਲਸਾ ਜੀ ਮੱਲਾਂ ਮਾਰੀਆਂ ਤੇ ਖਾਲਸੇ ਨੂੰ ਏਡਾ ਉੱਚਾ ਕੀਤਾ। ਇਹ ਭੁੱਲਣਾ ਨਹੀਂ ਚਾਹੀਦਾ ਕਿ ਜੇ ਅੱਜ ਅੱਜ ਸਾਡੇ ਸਿਰ ਤੇ ਪੱਗ ਹੈ, ਜੇ ਸਾਡੇ ਦਾੜੇ ਹਨ ਜਾਂ ਖਾਲਸਾ ਜੀ ਗਾਤਰੇ ਕਿਰਪਾਨਾਂ ਹਨ, ਤੇ ਇਹ ਸਾਰਾ ਕੁਝ ਜੇ ਹੈ ਤੇ ਸਾਡੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਕਰਕੇ ਹੀ ਹੈ, ਨਹੀਂ ਤੇ ਅੱਜ ਅਸੀਂ ਵੀ ਖਾਲਸਾ ਜੀ ਰੁੰਡ ਮੁੰਡ ਹੁੰਦੇ। ਸੋ ਇਹ ਵਿਚਾਰ ਕਰ ਲੈਣੀ ਚਾਹੀਦੀ ਹੈ, ਜਿਹੜੇ ਮੂੰਹ ਦੇ ਨਾਲ ਸ਼ਹੀਦਾਂ ਦੇ ਨਿੰਦਿਆ ਕਰਦੇ ਆ ਉਹਨਾਂ ਨੂੰ ਇਹ ਵਿਚਾਰ ਲੈਣਾ ਚਾਹੀਦਾ ਕਿ ਜੋ ਜੀ ਅੱਜ ਮਾਣ ਹੈ ਨਾ ਸਾਨੂੰ ਆਪਣੀ ਗੁਰਸਿੱਖੀ ਤੇ, ਇਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਖਾਲਸਾ ਜੀ ਉਹਨਾਂ ਸ਼ਹੀਦਾਂ ਨੇ ਸਾਨੂੰ ਲੈ ਕੇ ਦਿੱਤਾ ਇਹ ਮਾਣ। ਜਿਹੜੇ ਸਾਰੇ ਜਗਤ ਵਿੱਚ ਜਿਹੜੀ ਰੌਣਕ ਹੈ, ਸਿੱਖਾਂ ਦਾ ਮਾਣ ਸਨਮਾਨ ਹੈ ਨਾ, ਇਹਨਾਂ ਸ਼ਹੀਦਾਂ ਸਿੰਘਾਂ ਦੀਆਂ ਮੱਲਾਂ ਕਰਕੇ ਹੈ। ਜਿਹੜੇ ਗੋਰੇ ਧਨ ਨੂੰ ਝੁਕਦੇ ਨੇ, ਇਹ ਸ਼ਹੀਦਾਂ ਦੇ ਰੋਹਬ ਵੇਖ ਕੇ, ਸ਼ਹੀਦਾਂ ਦੀ ਕਲਾ ਵੇਖ ਕੇ ਝੁਕਦੇ ਨੇ। ਸੋ ਇਸ ਕਰਕੇ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਮਾੜਾ ਨਾ ਆਖਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਸਿੱਖਾਂ ਦੇ ਵਿੱਚ ਬੜੀਆਂ ਕਰਾਮਾਤਾਂ ਹਨ। ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਕਰਕੇ ਛੇਵੇਂ ਪਾਤਸ਼ਾਹ ਮੀਰੀਆਂ ਪੀਰੀਆਂ ਦੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੱਡੇ ਯੋਧੇ ਪ੍ਰਗਟ ਹੋਏ ਸਨ ਇੱਕ ਸਿੱਖ ਦੇ ਬਚਨ ਕਰਕੇ। ਤੇ ਗੁਰੂ ਜੀ ਮਹਾਰਾਜ ਨੇ ਆਪ ਮਹਾਰਾਜ ਸਮਰੱਥ ਨੇ, ਹਾਲੇ ਕਿ ਆਪ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਕੇ ਬੋਹਿਥ ਹਨ, ਸਾਰੇ ਜਗਤ ਨੂੰ ਪਾਰ ਲਾਉਣ ਵਾਲੇ ਹਨ, ਪ੍ਰਤੱਖ ਹਰ ਦਾ ਸਰੂਪ ਹਨ, ਤਿਆਗੀ ਵੈਰਾਗੀ ਹਨ। ਪਰ ਖਾਲਸਾ ਜੀ ਮਹਾਰਾਜ ਨੇ ਆਪ ਬਚਨ ਨਹੀਂ ਕੀਤਾ, ਆਪਣੇ ਸਿੱਖ ਨੂੰ ਵੱਡਿਆਂ ਜਾਣ ਕੇ ਮਹਾਰਾਜ ਦੇ ਕੋਲ ਆਪਣੇ ਧਰਮ ਸੁਪਤਨੀ ਮਾਤਾ ਜੀ ਮਾਤਾ ਗੰਗਾ ਜੀ ਨੂੰ ਭੇਜਿਆ ਤੇ ਉਹਨਾਂ ਦੇ ਕੋਲੋਂ ਵਰ ਪ੍ਰਾਪਤ ਕੀਤਾ ਕਿ ਤੁਹਾਡੇ ਘਰ ਸੂਰਮਾ ਪੁੱਤਰ ਪੈਦਾ ਹੋਵੇਗਾ। ਤੇ ਫਿਰ ਖੇਡ ਵੇਖੋ ਕਿੱਡੀ ਤਗੜੀ ਚੱਲੀ, ਆਪਣੇ ਸਿੱਖ ਨੂੰ ਮਾਣ ਬਖਸ਼ਿਆ। ਤੇ ਅੱਜ ਜੋ ਰੁਤਬਾ ਜੋ ਖਾਲਸਾ ਜੀ ਸਥਾਨ ਬਾਬਾ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਵੱਲ ਬੈਠੇ ਸਨ ਛੇਵੇਂ ਪਾਤਸ਼ਾਹ ਮਹਾਰਾਜ। ਸੋ ਇਸ ਕਰਕੇ ਸਿੱਖਾਂ ਦੀ ਵੱਡੀ ਵਡਿਆਈ ਹੈ ਖਾਲਸਾ ਜੀ, ਇਹਨੂੰ ਐਵੇਂ ਨਾ ਨਿੰਦਣ ਲੱਗ ਪਿਆ ਕਰੋ। ਸ਼ਹੀਦਾਂ ਨੇ ਬਹੁਤ ਵੱਡੀਆਂ ਕਲਾ ਵਰਤਾ ਕੇ ਸਾਨੂੰ ਬਹੁਤ ਕੁਛ ਲੈ ਕੇ ਦਿੱਤਾ ਹੈ। ਤੇ ਅੱਜ ਦੀ ਜੋ ਹੱਡ ਬੀਤੀ ਹੈ ਖਾਲਸਾ ਜੀ, ਇਹ ਭਾਈ ਸਾਹਿਬ ਜੀ ਕਿਸੇ ਗੁਰੂ ਘਰ ਦੇ ਵਿੱਚ ਖਾਲਸਾ ਜੀ ਜਿਵੇਂ ਅੱਜ ਕੱਲ੍ਹ ਕਮੇਟੀਆਂ ਨੇ, ਤੇ ਉਹਨਾਂ ਦੇ ਵਿੱਚ ਇਹ ਹੈ ਤੇ ਵਿਚਾਰੇ ਗਰੀਬ ਪਰਿਵਾਰ ਦੇ, ਪਰ ਸ਼ਰਧਾ ਭਾਵਨਾ ਬਹੁਤ ਸੀ। ਤੇ ਭਾਈ ਸਾਹਿਬ ਜੀ ਸੁਣਾਉਂਦੇ ਆ ਕਿ ਦੱਸਦੇ ਆ, ਉਹ ਦਾਸ ਦੀਆਂ ਹੱਡ ਬੀਤੀਆਂ ਸੁਣਦੇ ਨੇ, ਰੋਜ਼ ਆਪਾਂ ਇਸ ਚੈਨਲ ਤੋਂ ਪਾਉਂਦੇ ਆ ਤੇ ਸੁਣਦੇ ਨੇ।
ਤੇ ਖਾਲਸਾ ਜੀ ਉਹਨਾਂ ਨੇ ਦੱਸਣਾ ਕੀਤਾ, ਉੱਤੇ ਨੰਬਰ ਆਪਣਾ ਆਉਂਦਾ। ਤੇ ਬਾਕੀ ਜੇ ਕਿਸੇ ਨਾਲ ਭਾਈ ਕੋਈ ਖੇਡ ਮਹਾਰਾਜ ਵਰਤਾਉਂਦੇ ਆ ਤੇ ਜਰੂਰ ਦਾਸ ਨੂੰ WhatsApp ਤੇ ਮੈਸੇਜ ਕਰਕੇ ਰਿਕਾਰਡਿੰਗ ਕਰਕੇ ਭੇਜ ਦਿਓ। ਆਪ ਜੀ ਦੀ ਹੱਡਬੀਤੀ ਵੀ ਸਮੇਂ ਅਨੁਸਾਰ ਜਿੱਦਾਂ ਜਿੱਦਾਂ ਸਮਾਂ ਆਵੇਗਾ ਆਪ ਜੀ ਦੀ ਹੱਡਬੀਤੀ ਸੁਣਾਵਾਂਗੇ। ਸੋ ਇਹ ਭਾਈ ਸਾਹਿਬ ਕਹਿੰਦੇ ਕਿ ਅਸੀਂ ਨਾ ਗੁਰੂ ਘਰ ਦੀ ਕਮੇਟੀ ਦੇ ਵਿੱਚ ਮੈਂ ਵੀ ਮੈਂਬਰ ਸਾਂ। ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਨਾ ਪਿੰਡ ਵਾਲਿਆਂ ਸਲਾਹ ਕੀਤਾ ਵੀ ਇੱਕ ਤੇ ਬੰਦਾ ਚੰਗਾ ਤੇ ਇੱਕ ਇਮਾਨਦਾਰ ਹੈ ਤੇ ਇਹਨੂੰ ਖਜ਼ਾਨਚੀ ਬਣਾ ਦੀ। ਤੇ ਜਦੋਂ ਮੈਂ ਖਜ਼ਾਨਚੀ ਮੈਨੂੰ ਬਣਾਇਆ ਤੇ ਸਾਡੇ ਪਿੰਡ ਦੇ ਵਿੱਚ ਇੱਕ ਹੋਰ ਨੇ, ਉਹ ਬੜੇ ਚੌਧਰੀ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ, ਜਿੱਦਾਂ ਜਿਹੜੇ ਬੰਦੇ ਕੋਲ ਮਾਇਆ ਹੁੰਦੀ ਹੈ ਖਾਲਸਾ ਜੀ, ਉਹ ਬੰਦਾ ਆਪਣੀ ਚੌਧਰ ਨੂੰ ਹੀ ਅੱਗੇ ਰੱਖਦਾ, ਉਹ ਨਹੀਂ ਵੇਖਦਾ ਕਿ ਅੱਗੇ ਗੁਰੂ ਮਹਾਰਾਜ ਸਜੇ ਨੇ ਜਾਂ ਕੌਣ ਹੈ। ਤੇ ਬਹੁਤ ਸਾਰੀਆਂ ਕਮੇਟੀਆਂ ਦਾ ਐਡਾ ਬੁਰਾ ਹਾਲ ਹੈ ਖਾਲਸਾ ਜੀ, ਮਹਾਰਾਜ ਦੀ ਹਜ਼ੂਰੀ ਵਿੱਚ ਨਾ ਆ ਮੱਸਿਆ ਨੂੰ ਜਾਂ ਸੰਗਰਾਂਦ ਨੂੰ ਕਈ ਗੋਲਕਾਂ ਗਿਣਦੇ ਆ, ਉਹਨਾਂ ਨੂੰ ਇਹ ਚੇਤਾ ਹੀ ਭੁੱਲ ਜਾਂਦਾ ਪੈਸੇ 'ਚ ਅੰਨੇ ਹੋਇਆਂ ਨੂੰ ਕਿ ਮਹਾਰਾਜ ਨੂੰ ਪਿੱਠ ਕਰਕੇ ਕਈ ਬੈਠੇ ਹੁੰਦੇ ਆ ਦਰਬਾਰ ਦੇ ਅੰਦਰ ਗੋਲਕ ਬਣਾਉਂਦੇ। ਕਦੇ ਨਿਗਾਹ ਮਾਰਿਓ ਸੰਗਤ ਜੀ, ਜੇ ਤੁਹਾਡੇ ਵੀ ਕਿਤੇ ਗੁਰੂ ਘਰ 'ਚ ਐਵੇਂ ਹੁੰਦਾ ਤੇ ਟੋਕ ਦਿਆ ਕਰੋ। ਮਹਾਰਾਜ ਵੱਲ ਪਿੱਠ ਕਰਕੇ ਗੋਲਕ ਧਾਰਾ ਬਣਾ ਕੇ ਤੇ ਪੈਸੇ ਗਿਣ ਡਏ ਹੁੰਦੇ ਆ। ਉਹਨਾਂ ਨੂੰ ਐਡੀ ਅਕਲ ਨਹੀਂ ਹੁੰਦੀ ਆ ਵੀ ਮਹਾਰਾਜ ਵੱਲ ਨੂੰ ਪਿੱਠ ਨਾ ਕੀਤੀ ਜਾਵੇ। ਸੋ ਰੋ ਵਿਚਾਰ ਇਹ ਹੱਡਬੀਤੀ ਜਿਹੜੀ ਭਾਈ ਸਾਹਿਬ ਕਹਿੰਦੇ ਕਿ ਮੈਨੂੰ ਨਾ ਦੋ ਚਾਰ ਬੰਦਿਆਂ ਨੇ ਸਲਾਹ ਕਰਕੇ, ਚਲੋ ਸਾਰੀ ਕਮੇਟੀ ਨੇ ਕਿਹਾ ਵੀ ਖਜ਼ਾਨਚੀ ਦਾ ਕੰਮ ਇਹਨੂੰ ਦੇ ਦਿਓ, ਇਹ ਇਹ ਕਰ ਲਿਆ ਕਰੂਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਚਲੋ ਮੈਂ ਤੇ ਬੜਾ ਖੁਸ਼ ਵੀ ਚਲੋ ਸਤਿਗੁਰਾਂ ਦੇ ਘਰ ਦੀ ਮੈਨੂੰ ਸੇਵਾ ਮਿਲੀ। ਤੇ ਕਹਿੰਦੇ ਉਹ ਜਿਹੜਾ ਸਾਡਾ ਮੈਂਬਰ ਸੀ ਉਹ ਥੋੜ੍ਹਾ ਜਿਹਾ ਬਹੁਤ ਸਾਡੇ ਨਾਲ ਲੱਗਦਾ ਸੀ, ਉਹਨੂੰ ਇਹ ਸੀ ਵੀ ਇਹਨੂੰ ਕਿਉਂ ਖਜ਼ਾਨਚੀ ਬਣਾ ਤਾ, ਇਹ ਕੀ ਕਾਰਨ ਹੋਇਆ। ਤੇ ਉਹਨੇ ਫਿਰ ਖਾਲਸਾ ਜੀ ਜਦੋਂ ਮੈਂ ਛੇ ਕੁ ਮਹੀਨੇ ਦਾ ਖਜ਼ਾਨਚੀ ਰਿਹਾ, ਉਹਨੇ ਕੋਈ ਨਾ ਕੋਈ ਸਿਰ ਅੜਾ ਲੈਣਾ, ਮੱਸਿਆ ਸੰਗਰਾਂਦ ਤੇ ਆਹ ਪੈਸੇ ਕਿੱਥੇ ਆ, ਉਹ ਕਿੱਥੇ ਲਾਤੇ, ਆਹ ਕਰਤਾ, ਉਹ ਕਰਤਾ, ਇਹ ਬੇਫਜ਼ੂਲੀ ਕਰਤੀ ਆ, ਉਹ ਕਰਤਾ, ਇੱਦਾਂ ਉਹਨੇ ਮੈਨੂੰ ਨਾ ਤੋਹਮਤਾਂ ਮੇਰੇ ਤੇ ਲਾਉਣ ਲੱਗ ਪਿਆ। ਤੇ ਕਹਿੰਦੇ ਫਿਰ ਨਾ ਭਾਈ ਸਾਹਿਬ ਦੱਸਦੇ, ਕਹਿੰਦੇ ਮੈਂ ਕਮੇਟੀ ਪਾਈ ਸੀ ਤੇ ਮੈਂ ਕਮੇਟੀ ਤਾਰਦਾ ਰਿਹਾ ਤੇ ਮੈਂ ਚੁੱਕੀ ਨਹੀਂ। ਤੇ ਐਂਡ ਤੇ ਜਾ ਕੇ ਉਹ ਸਾਰਿਆਂ ਨੂੰ ਪਤਾ ਕਮੇਟੀਆਂ ਜਾਂ ਪਹਿਲੀਆਂ ਇੱਕ ਦੋ ਹੁੰਦੀਆਂ ਪੂਰੀਆਂ ਮਿਲਦੀਆਂ ਜਾਂ ਲਾਸਟ ਤੇ ਪੂਰੀਆਂ ਮਿਲਦੀਆਂ, ਤੇ ਉਹ ਲਾਸਟ ਤੇ ਜਾ ਕੇ ਕਮੇਟੀ ਜਿਹੜੀ ਮੈਂ ਚੁੱਕ ਕੇ ਤੇ ਉਹ ਕਮੇਟੀ ਚੁੱਕ ਕੇ ਭਾਈ ਸਾਹਿਬ ਕਹਿੰਦੇ ਮੈਂ ਮੱਝ ਲਿਆਇਆ ਨਵੀਂ, ਤੇ ਮੱਝ ਲੈ ਕੇ ਆਇਆ ਇੱਕ ਲੱਖ ਵੀਹ ਹਜ਼ਾਰ ਦੀ ਤੇ ਇੱਕ ਲੱਖ ਅੱਸੀ ਹਜ਼ਾਰ ਦੀ ਕਮੇਟੀ ਸੀ। ਵੀਹ ਇੱਕ ਲੱਖ ਵੀਹ ਦੀ ਮੈਂ ਮੱਝ ਲੈ ਕੇ ਆਇਆ। ਤੇ ਉਹ ਜਿਹੜਾ ਬੰਦਾ ਪਿੰਡ 'ਚ ਲੱਗਦਾ ਸੀ ਉਹਨੇ ਪਿੰਡ ਸਾਰੇ 'ਚ ਰੌਲਾ ਪਾਤਾ ਵੀ ਲਓ ਹੋਰ ਬਣਾ ਲਓ ਇਹਨੂੰ ਖਜ਼ਾਨਚੀ, ਗੁਰੂ ਘਰ ਦੀ ਮਾਇਆ ਨਾਲ ਇਹ ਮੱਝਾਂ ਲਈ ਆਉਂਦਾ, ਇੱਦਾਂ ਉੱਦਾਂ ਬੜਾ ਕੁਛ ਕਹਿੰਦਾ ਮੈਨੂੰ ਬੋਲਿਆ। ਕਹਿੰਦਾ ਵੀ ਉਹ ਲੋਕਾਂ ਦੇ ਮਨ ਵਿੱਚ ਵੀ ਗੱਲ ਆ ਗਈ ਵੀ ਸੱਚੀ ਹੋਣੀ ਆ ਵੀ ਜਿਹੜੀ ਏਡੀ ਮਹਿੰਗੀ ਇਹ ਇਹ ਇੰਨੇ ਜੋਗਾ ਕਿੱਥੋਂ ਆ ਵੀ ਏਡੀ ਮਹਿੰਗੀ ਮੱਝ ਲੈ ਆ। ਤੇ ਉਹ ਭਾਈ ਸਾਹਿਬ ਦੱਸਦੇ, ਕਹਿੰਦੇ ਮੇਰੇ ਤੇ ਮਹਾਰਾਜ ਜਾਣਦੇ ਆ ਕਿ ਮੈਂ ਤੇ ਮੇਰਾ ਪੁੱਤ ਅਸੀਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਕਮੇਟੀਆਂ ਪਾਉਂਦੇ ਸਾਂ, ਮੇਰੀ ਘਰ ਵਾਲੀ ਕਈ ਕੰਮ ਕਰ ਲੈਂਦੀ ਆ, ਉਹਦੇ ਵਿੱਚੋਂ ਜੇ ਕੋਈ ਪੈਸਾ ਆਉਣਾ ਤੇ ਮੈਂ ਉਹ ਪੈਸੇ ਅਸੀਂ ਜੋੜ ਕੇ ਕਮੇਟੀ ਚੁੱਕ ਕੇ ਤੇ ਮੱਝ ਲਿਆਂਦੀ ਵੀ ਚਲੋ ਦੁੱਧ ਨਾਲੇ ਵੇਚਿਆ ਕਰਾਂਗੇ ਨਾਲੇ ਪੀਆ ਕਰਾਂਗੇ।
ਤੇ ਉਹ ਲੋਕਾਂ ਨੇ ਇੱਦਾਂ, ਉਹ ਬੰਦੇ ਨੇ ਨਾ ਬਹੁਤ ਜ਼ਿਆਦਾ ਮੈਨੂੰ ਤੰਗ ਪਰੇਸ਼ਾਨ ਕਰਕੇ ਨੌਬਤ ਲਵਾ ਕੇ ਤੇ ਗੁਰੂ ਘਰ ਦੇ ਅੰਦਰ ਹੀ ਇਹ ਗੱਲ ਬੁਲਾ ਦਿੱਤੀ ਵੀ ਤੂੰ ਤੇ ਭਾਈ ਚੋਰ ਆ, ਆ ਜਿਹੜੀ ਸਾਨੂੰ ਹਿਸਾਬ ਕਿਤਾਬ ਦੇ, ਸਾਰਾ ਹਿਸਾਬ ਕਿਤਾਬ ਵੇਖਾਂਗੇ। ਤੇ ਖਾਲਸਾ ਜੀ ਉਸੇ ਦਿਨ ਪਿੰਡ ਦੇ ਬੰਦੇ ਇਕੱਠੇ ਹੋਏ, ਹਿਸਾਬ ਕਿਤਾਬ ਸਾਰਾ ਹੋ ਗਿਆ ਤੇ ਹਿਸਾਬ ਕਿਤਾਬ ਪੂਰਾ ਨਿਕਲਿਆ, ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਨਿਕਲਿਆ। ਤੇ ਜਦੋਂ ਹੁਣ ਲੋਕਾਂ ਦੇ ਮਨ ਵਿੱਚ ਗੱਲ ਬਹਿ ਜੇ ਨਾ, ਜਦੋਂ ਖਾਲਸਾ ਜੀ ਕਹਿੰਦੇ ਆ ਜਦੋਂ ਕਿਸੇ ਨੂੰ ਤੋੜਨਾ ਹੋਵੇ, ਜਿਸ ਬੰਦੇ ਦੀ ਬਹੁਤ ਬਣੀ ਹੋਵੇ ਮਹਿਫਲ ਦੇ ਵਿੱਚ ਜਾਂ ਪਿੰਡ ਦੇ ਵਿੱਚ, ਤੇ ਜਦੋਂ ਉਹਨੂੰ ਤੋੜਨਾ ਹੋਵੇ ਨਾ ਤੇ ਆਸੇ-ਪਾਸੇ ਦੇ ਲੋਕਾਂ ਦੇ ਅੰਦਰ ਇਹੋ ਜਿਹੀ ਗੱਲ ਭਰ ਦਿਓ, ਵਹਿਮ ਭਰ ਦਿਓ, ਕਿਉਂਕਿ ਉਹਨਾਂ ਵਿੱਚ ਇੰਨੀ ਤਾਕਤ ਨਹੀਂ ਹੁੰਦੀ ਵੀ ਉਹ ਸਿੱਧਾ ਬੰਦੇ ਨੂੰ ਪੁੱਛਣ ਵੀ ਹਾਂ ਵੀ ਇਹ ਗੱਲ ਸੱਚੀ ਆ ਕਿ ਝੂਠੀ। ਉਹਨਾਂ ਨੇ ਅੰਦਰੋਂ ਖਾਲਸਾ ਜੀ ਫਿਰ ਇੱਕ ਨੂੰ ਦਸ, ਦੋ ਨੂੰ ਦਸ, ਤਿੰਨ ਨੂੰ ਦਸ, ਚਾਰ ਨੂੰ ਦਸ, ਇਹ ਗੱਲ ਸਾਰੇ ਪਿੰਡ ਵਿੱਚ ਪਹੁੰਚ ਜਾਂਦੀ ਹੈ ਤੇ ਪਿੰਡ ਫਿਰ ਉਸ ਬੰਦੇ ਨਾਲ ਆਪਣੇ ਆਪ ਹੀ ਨਫ਼ਰਤ ਕਰਨ ਲੱਗ ਪੈਂਦਾ ਵੀ ਇਹ ਬੰਦਾ ਇੱਦਾਂ ਦਾ ਹੀ ਹੈ। ਉਹ ਨਹੀਂ ਪਿੰਡ ਰਲ ਕੇ ਪੁੱਛਦਾ ਵੀ ਤੂੰ ਇਹ ਗਲਤੀ ਕੀਤੀ ਹੈ ਕਿ ਨਹੀਂ ਕੀਤੀ। ਇੱਦਾਂ ਹੀ ਅੱਜ ਕੱਲ੍ਹ ਸਾਡੇ ਘਰਾਂ ਪਰਿਵਾਰਾਂ ਵਿੱਚ ਆ, ਸਾਡੇ ਰਿਸ਼ਤੇਦਾਰਾਂ ਵਿੱਚ ਆ, ਕਿ ਅਸੀਂ ਕਿਸੇ ਨੂੰ ਪੁੱਛਦੇ ਨਹੀਂ ਵੀ ਭਾਈ ਤੂੰ ਇਹ ਗੱਲ ਕਹੀ ਸੀ ਵੀ ਮੈਨੂੰ ਫਲਾਣੇ ਨੇ ਦੱਸੀ ਆ। ਅਸੀਂ ਉੱਥੇ ਹੀ ਨਿਰਣਾ ਲੈ ਲੈਂਦੇ ਵੀ ਅੱਜ ਤੋਂ ਬਾਅਦ ਇਹ ਬੰਦੇ ਨੂੰ ਨਹੀਂ ਮਿਲਣਾ, ਇਹ ਬੰਦਾ ਹੈ ਹੀ ਮਾੜਾ। ਇਹ ਗਲਤ ਗੱਲ ਹੈ। ਤੇ ਖਾਲਸਾ ਜੀ ਐਵੇਂ ਕਹਿੰਦਾ ਮੇਰੇ ਨਾਲ ਹੋਈ ਤੇ ਮੈਨੂੰ ਉਹਨਾਂ ਨੇ ਨਾ ਬੇਇੱਜ਼ਤ ਕਰਕੇ ਗੁਰੂ ਘਰੋਂ ਕੱਢਿਆ ਬੰਦਿਆਂ ਨੇ। ਬੇਸ਼ੱਕ ਭਾਵੇਂ ਹਿਸਾਬ ਕਿਤਾਬ ਜਿਹੜਾ ਪੂਰਾ ਹੋ ਗਿਆ, ਫਿਰ ਵੀ ਉਹਨਾਂ ਨੇ ਮੇਰੀ ਜਿਹੜੀ ਬੇਇੱਜ਼ਤੀ ਕੀਤੀ। ਤੇ ਕਹਿੰਦਾ ਮੇਰਾ ਪੁੱਤਰ ਤੇ ਮੇਰੀ ਘਰ ਵਾਲੀ ਇਹ ਸ਼ਹੀਦਾਂ ਸਾਹਿਬ ਬਹੁਤ ਜਾਂਦੇ, ਬਹੁਤ ਇੱਦਾਂ ਦੀ ਸ਼ਰਧਾ ਵੀ ਉੱਥੇ ਇਹਨਾਂ ਨੇ ਜਾਣਾ ਹੀ ਜਾਣਾ, ਹਰ ਐਤਵਾਰ ਚੁਪਹਿਰੇ 'ਤੇ ਵੀ ਜਾਂਦੇ। ਤੇ ਮਹਾਰਾਜ ਨੇ ਫਿਰ ਹੀ ਸਾਡਾ ਤੋਰੀ ਫੁਲਕਾ ਘਰ ਵਿੱਚ ਤੋਰਿਆ ਸੀ, ਅਸੀਂ ਪਹਿਲਾਂ ਖਾਣ ਜੋਗੇ ਵੀ ਨਹੀਂ ਸਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਸਾਡੇ ਘਰ ਵਿੱਚ ਇੱਦਾਂ ਰਿਜ਼ਕ ਆਇਆ, ਸ਼ਹੀਦਾਂ ਦੀ ਕਿਰਪਾ ਨਾਲ। ਤੇ ਕਹਿੰਦਾ ਮੈਂ ਨਾ ਅਪਸੈਟ ਜਿਹਾ ਰਹਿਣ ਲੱਗ ਪਿਆ ਤੇ ਮੇਰਾ ਪੁੱਤ ਮੈਨੂੰ ਕਹਿੰਦਾ ਪਾਪਾ ਵੀ ਤੁਸੀਂ ਫਿਕਰ ਨਾ ਕਰੋ, ਸ਼ਹੀਦ ਸਿੰਘ ਆਪੇ ਨਿਬੇੜਾ ਕਰਨਗੇ, ਮੈਨੂੰ ਉਹਨਾਂ 'ਤੇ ਬੜਾ ਭਰੋਸਾ, ਤੇ ਤੁਸੀਂ ਐਰਕਾ ਐਤਵਾਰ ਮੰਮੀ ਨੂੰ ਰਹਿਣ ਦਿੰਦੇ ਆ ਤੇ ਤੁਸੀਂ ਮੇਰੇ ਨਾਲ ਚੱਲੋ। ਇੱਦਾਂ ਸਲਾਹ ਮਸ਼ਵਰਾ ਕਰਕੇ ਤੇ ਮੇਰਾ ਪੁੱਤਰ ਕਹਿੰਦਾ ਵੀ ਤੁਸੀਂ ਜਾਣਾ। ਅਸੀਂ ਦੋਵੇਂ ਮੋਟਰਸਾਈਕਲ 'ਤੇ ਤੇ ਮਹਾਰਾਜ ਦੇ ਘਰ ਪਹੁੰਚ ਗਏ। ਉੱਥੇ ਜਾ ਕੇ ਚੁਪਹਿਰੇ ਵਿੱਚ ਹਾਜ਼ਰੀ ਭਰੀ। ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ, ਜੇ ਤੇ ਮੈਂ ਮਾੜਾ ਹਾਂ, ਮੈਂ ਗਲਤ ਹਾਂ, ਮੇਰੇ ਕੋਲ ਕਿਤੇ ਗਲਤੀ ਹੋਈ ਆ, ਇੱਕ ਤੇ ਮੈਨੂੰ ਮਾਫ ਕਰ ਦਿਓ, ਫਿਰ ਸਾਰੇ ਪਿੰਡ ਵਿੱਚ ਮੇਰੀ ਸਾਹਮਣੇ ਜ਼ਾਹਰ ਹੋਵੇ, ਮੇਰੀ ਹੋਰ ਬੇਇੱਜ਼ਤੀ ਹੋਵੇ, ਤੇ ਜੇ ਮਹਾਰਾਜ ਮੈਂ ਸੱਚਾ ਹਾਂ ਫਿਰ ਸੱਚੇ ਪਾਤਸ਼ਾਹ ਜਿਹੜਾ ਉੱਥੇ ਕੋਈ ਝੂਠਾ ਹੈ ਉਹਦਾ ਨਿਤਾਰਾ ਕਰਾ ਕੇ ਆਪਣੇ ਘਰ ਦੀ ਸੇਵਾ ਤੋਂ ਉਹਨੂੰ ਮੁਕਤ ਕਰੋ, ਇਹੋ ਜਿਹੇ ਬੰਦੇ ਤੁਹਾਡੇ ਘਰ ਵਿੱਚ ਨਹੀਂ ਚਾਹੀਦੇ। ਕਹਿੰਦਾ ਮੈਂ ਅਰਦਾਸ ਕੀਤੀ, ਚਲੋ ਮਹਾਰਾਜ ਦੀ ਕਿਰਪਾ ਨਾਲ ਇੱਕ ਦਿਨ ਦੋ ਦਿਨ ਇੱਦਾਂ ਕਰਦੇ ਕਰਦੇ ਬਾਣੀ ਨਾਲ ਜੁੜਨ ਲੱਗ ਪਏ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤਣ ਲੱਗ ਪਈ। ਮੈਂ ਤੇ ਮੇਰਾ ਪੁੱਤ ਹਰ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ। ਇੱਦਾਂ ਮਹਾਰਾਜ ਦੀ ਕਿਰਪਾ ਨਾਲ ਜਦੋਂ ਜਾਣ ਲੱਗ ਪਏ, ਮੇਰੀ ਧੀ ਦਾ ਰਿਸ਼ਤਾ ਹੋ ਗਿਆ।
ਫਿਰ ਹੌਲੀ ਹੌਲੀ ਕਾਰਜ ਹੁੰਦੇ ਹੁੰਦੇ ਮੇਰਾ ਪੁੱਤ ਦਾ ਵੀ ਰਿਸ਼ਤਾ ਹੋ ਗਿਆ, ਮਹਾਰਾਜ ਦੀ ਰਹਿਮਤ ਹੋਈ। ਹੁਣ ਸਾਨੂੰ ਇਹ ਫਿਕਰ ਸੀ ਕਿੱਦਾਂ ਹੋਊਗਾ ਸਾਰਾ ਕੁਛ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਬਹੁਤ ਕਲਾ ਵਰਤਾਈ, ਘਰ ਵਿੱਚ ਦੋ ਕਮਰੇ ਵਧੀਆ ਪਾਏ। ਫਿਰ ਲੋਕੀ ਵੇਖਣ ਵੀ ਇਹ ਹੁਣ ਤੇ ਗੁਰੂ ਘਰ ਦਾ ਖਜ਼ਾਨਚੀ ਨਹੀਂ ਤੇ ਹੁਣ ਇਹ ਕੰਮ ਕਿੱਥੋਂ ਹੁੰਦੇ ਆ, ਤੇ ਕੰਮ ਕਰਦੇ ਸੀ ਬਾਬਾ ਦੀਪ ਸਿੰਘ ਸਾਹਿਬ। ਫਿਰ ਕਹਿੰਦੇ ਮਹਾਰਾਜ ਦੀ ਕੋਈ ਕਲਾ ਵਰਤਣੀ ਸੀ, ਸਾਲ ਇੱਕ ਪੂਰਾ ਬੀਤ ਗਿਆ। ਇੱਕ ਸਾਲ ਬਾਅਦ ਕਹਿੰਦਾ ਮੈਂ ਗੁਰੂ ਘਰ ਨੂੰ ਤੁਰਿਆ ਜਾਂਦਾ ਸਾਂ, ਕਿਸੇ ਪ੍ਰਕਾਰ ਦੀ ਮੇਰੀ ਗੱਲ ਨਹੀਂ, ਤੇ ਮੈਨੂੰ ਨਾ ਗੁਰੂ ਘਰ ਦੇ ਜਿਹੜੇ ਸਿੰਘ ਸੀ ਮੈਂਬਰ, ਤੋਂ ਮੈਨੂੰ ਕਹਿੰਦੇ ਵੀ ਤੂੰ ਆਈ ਤੇ ਆਪਾਂ ਬਹਿ ਕੇ ਉੱਥੇ ਗੱਲ ਕਰਨੀ ਆ ਕੋਈ। ਕਹਿੰਦਾ ਮੈਂ ਹੱਥ ਜੋੜਤੇ ਵੀ ਨਹੀਂ, ਮੈਂ ਕੋਈ ਸੇਵਾ ਵਿੱਚ ਨਹੀਂ ਲੱਗਣਾ ਚਾਹੁੰਦਾ, ਮੈਂ ਇੱਦਾਂ ਹੀ ਠੀਕ ਆ, ਮੈਂ ਦਰਸ਼ਨ ਕਰਨ ਆਇਆ ਕਰੂੰਗਾ, ਤੁਸੀਂ ਜੋ ਕਰਨਾ ਕਰੀ ਜਾਓ, ਮੈਂ ਨਹੀਂ ਆਉਣਾ। ਤੇ ਉਹ ਖਾਲਸਾ ਜੀ ਕਹਿੰਦਾ ਗੁਰੂ ਘਰ ਪਹੁੰਚੇ, ਮੈਂ ਦਰਸ਼ਨ ਮੇਲਾ ਕਰਕੇ ਤੇ ਲੰਗਰ ਹਾਲ ਦੇ ਵਿੱਚ ਮੈਂ ਕਿਹਾ ਚਲੋ ਕੁਝ ਛਕਦੇ ਹਾਂ, ਕਿਉਂਕਿ ਕਿਸੇ ਨੇ ਸਾਨੂੰ ਸੱਦਿਆ ਸੀ। ਉਸ ਤੇ ਖਾਲਸਾ ਜੀ ਉਸੇ ਵੇਲੇ ਗੁਰੂ ਘਰ ਦੇ ਵਿੱਚ ਰੌਲਾ ਪੈ ਗਿਆ ਬਹੁਤ ਜ਼ਿਆਦਾ। ਉਹ ਜਿਹੜਾ ਬੰਦਾ ਮੇਰਾ ਨਾਂ ਲਾਉਂਦਾ ਸੀ ਫਿਰ ਉਹਨੂੰ ਖਜ਼ਾਨਚੀ ਬਣਾ ਦਿੱਤਾ ਸੀ। ਖਾਲਸਾ ਜੀ ਪੂਰਾ ਤਿੰਨ ਲੱਖ ਕੇ ਕੁਛ ਰੁਪਈਏ ਦਾ ਘਪਲਾ ਜਿਹੜਾ ਉਹ ਬੰਦੇ ਨੇ ਕੀਤਾ ਤੇ ਉਹ ਜ਼ਾਹਰ ਹੋ ਗਿਆ। ਕਿਸੇ ਨੇ ਉਹਦੀ ਵੀਡੀਓ ਬਣਾ ਲਈ ਕਿ ਉਹ ਪੈਸੇ ਕੱਢਦੇ ਦੀ ਖਰਚਦੇ ਦੀ। ਤੇ ਉਹ ਸ਼ਹੀਦਾਂ ਨੇ ਐਡੀ ਕਲਾ ਵਰਤਾਈ ਬਾਬਾ ਦੀਪ ਸਿੰਘ ਸਾਹਿਬ ਨੇ। ਖਾਲਸਾ ਜੀ ਇੱਕ ਪਿੰਡ ਕੀ ਸਾਡੇ ਦੋ ਤਿੰਨ ਪਿੰਡਾਂ ਦੇ ਲੋਕ ਉੱਦਣ ਉੱਥੇ ਸੀ ਕਿ ਕਿਸੇ ਨੇ ਖਾਲਸਾ ਜੀ ਅਖੰਡ ਪਾਠ ਸਾਹਿਬ ਕਰਵਾਇਆ ਸੀ ਤੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਮੇਰੀ ਤੇ ਚਲੋ ਪਿੰਡ ਦੇ ਵਿੱਚ ਜਿਹੜੇ ਚਾਰ ਬੰਦੇ ਸੀ ਉਹਨਾਂ ਵਿੱਚ ਹੀ ਹੋਈ, ਪਰ ਉਹਦੀ ਖਾਲਸਾ ਜੀ ਦੋਵਾਂ ਤਿੰਨਾਂ ਪਿੰਡਾਂ ਦੇ ਵੱਡੇ ਵੱਡੇ ਮੋਹਤਬਰ ਬੰਦਿਆਂ ਦੇ ਵਿੱਚ ਬੇਇੱਜ਼ਤੀ ਮਹਾਰਾਜ ਨੇ ਉਹਦੀ ਕੀਤੀ ਤੇ ਸਤਿਗੁਰਾਂ ਨੇ ਉਹਨੂੰ ਸਬਕ ਸਿਖਾਇਆ। ਭਾਈ ਸਾਹਿਬ ਕਹਿੰਦੇ ਕਿ ਸ਼ਹੀਦਾਂ ਨੇ ਇੱਦਾਂ ਮੈਨੂੰ ਰਾਹ ਵਿਖਾਇਆ। ਕਹਿੰਦਾ ਮੈਂ ਇਹ ਦਾਅਵੇ ਨਾਲ ਕਹਿੰਦਾ ਹਾਂ ਕਿ ਜਿਹੜੀ ਕਲਾ ਵਰਤੀ ਸ਼ਹੀਦਾਂ ਨੇ ਵਰਤਾਈ, ਬਾਬਾ ਦੀਪ ਸਿੰਘ ਸਾਹਿਬ ਨੇ ਵਰਤਾਈ, ਉਹ ਬੰਦਾ ਹੰਕਾਰੀ ਬੜਾ ਹੈ। ਬਹੁਤ ਹੰਕਾਰ ਹੋਣ ਕਰਕੇ ਉਹਨੂੰ ਉਹ ਕਹਿੰਦਾ ਹੈ ਵੀ ਮੈਂ ਗੁਰੂ ਘਰ ਦੇ ਵਿੱਚੋਂ ਜੋ ਮੇਰਾ ਦਿਲ ਕਰੂ ਮੈਂ ਲੈ ਕੇ ਜਾਊਂ। ਤੇ ਫਿਰ ਖਾਲਸਾ ਜੀ ਹੌਲੀ ਹੌਲੀ ਗੱਲਾਂ ਨਿਕਲੀਆਂ, ਗੁਰੂ ਘਰ ਦੇ ਭਾਂਡੇ ਉਹਨੇ ਵੇਚੇ, ਗੁਰੂ ਘਰ ਦੀਆਂ ਭੱਠੀਆਂ ਵੇਚੀਆਂ, ਗੁਰੂ ਘਰ ਦੇ ਗਾਡਰ ਵੇਚੇ, ਕਈ ਕੁਝ ਸਮਾਨ ਜਿਹੜਾ ਪੁਰਾਣਾ ਪਿਆ ਸੀ ਉਹ ਵੇਚ ਕੇ ਤੇ ਉਹਦਾ ਪੈਸਾ ਇੱਕ ਵੀ ਗੁਰੂ ਘਰ ਨੂੰ ਨਹੀਂ ਦਿੱਤਾ ਜਾਂ ਉਹਨਾਂ ਮੈਂਬਰਾਂ ਨੂੰ ਨਹੀਂ ਦੱਸਿਆ। ਤੇ ਫਿਰ ਖਾਲਸਾ ਜੀ ਝੂਠੇ ਦਾ ਨਿਤਾਰਾ ਸ਼ਹੀਦਾਂ ਨੇ ਕਰਾਇਆ। ਤੇ ਕਹਿੰਦਾ ਉਸ ਦਿਨ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੀ ਏਡੀ ਕਿਰਪਾ, ਤੇ ਕੋਈ ਵੀ ਖਾਲਸਾ ਜੀ ਠੱਗੀ ਮਾਰਨੀ ਚਾਹੁੰਦਾ ਤੇ ਆਪਣੇ ਆਪ ਹੀ ਫਿਰ ਕਹਿੰਦਾ ਵੀ ਨਹੀਂ ਭਾਈ ਸਾਹਿਬ ਜੀ ਮੈਂ ਤੁਹਾਡੇ ਨਾਲ ਠੱਗੀ ਕਰਨ ਲੱਗਾ ਹਾਂ ਤੇ ਪਰ ਮੇਰੇ ਕੋਲ ਹੋਈ ਨਹੀਂ, ਇਹਦੇ ਵਾਸਤੇ ਮੈਂ ਮਾਫੀ ਮੰਗਦਾ। ਕਹਿੰਦੇ ਇੱਕ ਵਾਰ ਅਸੀਂ ਮੱਝ ਲੈਣ ਹੋਰ ਗਏ ਤੇ ਉਹ ਉਹ ਬੰਦੇ ਨੇ ਸਾਨੂੰ ਕਿਹਾ ਵੀ ਇਹ ਇੰਨਾ ਦੁੱਧ ਦਿੰਦੀ ਆ, ਇੱਦਾਂ ਸਭ ਕੁਝ। ਕਹਿੰਦੇ ਜਦੋਂ ਅਸੀਂ ਚੱਲਣ ਲੱਗੇ ਨਾ ਤੇ ਉੱਥੇ ਇੱਕ ਬਜ਼ੁਰਗ ਆ ਗਿਆ। ਉਹ ਆ ਕੇ ਕਹਿਣ ਲੱਗਾ ਭਾਈ ਸਾਹਿਬ ਇਹ ਤੇ ਝੂਠੇ ਨੇ, ਇਹਨਾਂ ਕੋਲੋਂ ਮੱਝ ਨਾ ਲਿਓ, ਇਹ ਮੱਝ ਬੰਦ ਹੋਏ ਇੱਥੇ ਤੇ ਇਹਨਾਂ ਦੇ ਜਿਹੜੇ ਪੈਸੇ ਤੁਸੀਂ ਦਿੱਤੇ ਇਹਨਾਂ ਕੋਲ ਵਾਪਸ ਲਓ, ਵੀ ਇਹਨਾਂ ਨੇ ਡੰਗਰ ਇੱਦਾਂ ਦੇ ਹੀ ਆ, ਝੂਠ ਮਾਰਦੇ ਆ, ਕਈ ਕੋਈ ਦਵਾਈਆਂ ਦਵਾ ਕੇ ਤੇ ਥੋੜ੍ਹੇ ਜਿਹੇ ਦਿਨੇ ਡੰਗਰ ਦੁੱਧ ਦਿੰਦੇ, ਬਾਅਦ 'ਚ ਬੱਸ ਹੋ ਜਾਂਦੇ। ਤੇ ਇੱਦਾਂ ਖਾਲਸਾ ਜੀ ਉਹ ਭਾਈ ਸਾਹਿਬ ਕਹਿੰਦੇ ਵੀ ਜਿਸ ਦਿਨ ਤੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਿਆ, ਮੇਰੇ ਨਾਲ ਜਿਹੜਾ ਕੋਈ ਧੋਖਾ ਕਰਨਾ ਘੁਰਨ ਕਰਨ ਲੱਗਦਾ ਉਹਦੇ ਕੋਲ ਹੁੰਦਾ ਹੀ ਨਹੀਂ। ਤੇ ਖਾਲਸਾ ਜੀ ਇਹ ਸੱਚਾਈ ਹੈ। ਮਹਾਰਾਜ ਕਹਿੰਦੇ ਤਾ ਕੋ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਹਾਰੀ। ਜਿਨ੍ਹਾਂ ਨੂੰ ਖਾਲਸਾ ਜੀ ਵਾਹਿਗੁਰੂ ਜੀ ਦੀ ਓਟ ਆਸਰਾ ਹੁੰਦਾ ਉਹਨਾਂ ਨਾਲ ਕੋਈ ਧੋਖਾ ਨਹੀਂ ਕਰ ਸਕਦਾ।
ਤੇ ਹਰ ਬਿਸਰਤ ਸਦਾ ਖੁਆਰੀ, ਤੇ ਜਿਹੜੇ ਵਾਹਿਗੁਰੂ ਜੀ ਤੋਂ ਟੁੱਟੇ ਹੋਏ ਨੇ ਉਹਨਾਂ ਦੇ ਪੱਲੇ ਖੁਆਰੀ ਪੈਂਦੀ ਹੈ, ਹੋਰ ਕੁਛ ਨਹੀਂ ਪੈਂਦਾ। ਐਵੇਂ ਮਹਾਰਾਜ ਨੇ ਕਿਰਪਾ ਕਰਕੇ ਭਾਈ ਸਾਹਿਬ ਨੇ ਜੋ ਹੱਡਬੀਤੀ ਸੁਣਾਈ ਆਪ ਜੀ ਨੂੰ ਸਰਵਣ ਕਰਵਾਈ ਹੈ ਕਿ ਇੱਦਾਂ ਜਿਹੜਾ ਹੰਕਾਰੀ ਸੀ ਬੰਦਾ, ਉਹਨੇ ਦਾਸ ਦੀ ਉੱਥੇ ਇੱਦਾਂ ਕਰਵਾਈ ਤੇ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਅਰਦਾਸ ਕੀਤੀ, ਉਹ ਇੱਕ ਸਾਲ ਬਾਅਦ ਖਾਲਸਾ ਜੀ ਪੂਰੀ ਹੋਈ ਤੇ ਸਾਰੇ ਲੋਕ ਫਿਰ ਇਕੱਠੇ ਹੋ ਕੇ ਮੇਰੇ ਘਰ ਆਏ ਸੀ ਵੀ ਨਹੀਂ ਅਸੀਂ ਭਾਈ ਉਦੋਂ ਤੇਰੇ ਨਾਲ ਇੱਦਾਂ ਕੀਤਾ ਸੀ ਤੇ ਤੂੰ ਫਿਰ ਖਜ਼ਾਨਚੀ ਬਣ, ਤੂੰ ਇਮਾਨਦਾਰ ਬੰਦਾ। ਮੈਂ ਕਹਿੰਦਾ ਬਹੁਤ ਨਾ ਕੀਤਾ ਤੇ ਫਿਰ ਮੇਰੇ ਮੇਰਾ ਪੁੱਤਰ ਮੈਨੂੰ ਕਹਿਣ ਲੱਗਾ ਕਿ ਬਾਪੂ ਜੀ ਕੀ ਪਤਾ ਸ਼ਹੀਦਾਂ ਨੇ ਤੁਹਾਡੇ ਕੋਲ ਸੇਵਾ ਲੈਣੀ ਹੋਵੇ, ਕੋਈ ਨਹੀਂ ਤੁਸੀਂ ਨਾ ਨਾ ਕਰੋ, ਤੁਸੀਂ ਹਾਂ ਕਰੋ। ਕਹਿੰਦੇ ਫਿਰ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ, ਮੈਨੂੰ ਫਿਰ ਗੁਰੂ ਘਰ ਦਾ ਖਜ਼ਾਨਚੀ ਬਣਾਇਆ, ਮਹਾਰਾਜ ਨੇ ਮਿਹਰਾਂ ਕੀਤੀਆਂ। ਐਵੇਂ ਸਤਿਗੁਰੂ ਸੱਚੇ ਪਾਤਸ਼ਾਹ ਕਲਾ ਵਰਤਾਉਂਦੇ ਆ ਖਾਲਸਾ ਜੀ, ਜਿਨ੍ਹਾਂ ਨਾਲ ਬੀਤਦੀਆਂ ਉਹ ਫਿਰ ਖੁਸ਼ ਹੋ ਕੇ ਆਨੰਦ ਨਾਲ ਆਨੰਦ ਖੇੜੇ ਨਾਲ ਦੱਸਦੇ ਆ ਕਿ ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਮਿਹਰ, ਸਾਡੇ ਤੇ ਮਿਹਰ ਕੀਤੀ, ਸਾਡੀ ਰੱਖਿਆ ਕੀਤੀ, ਸਾਡੀ ਲਾਜ ਰੱਖੀ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਆਨੰਦ ਖੇੜਾ ਬਖਸ਼ਣ, ਸਾਰਿਆਂ ਨੂੰ ਅੰਮ੍ਰਿਤ ਵੇਲਾ ਮਹਾਰਾਜ ਜੀ ਬਖਸ਼ਣ, ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਣ, ਸੱਚੇ ਪਾਤਸ਼ਾਹ ਸੁਮੱਤ ਬਖਸ਼ਣ ਤਾਂ ਜੋ ਮਹਾਰਾਜ ਦੇ ਚਰਨਾਂ ਨਾਲ ਜੁੜ ਸਕੀਏ, ਕਿਉਂਕਿ ਗੁਰੂ ਹੀ ਹੈ ਜਿਹੜਾ ਇਸ ਜਗਤ ਵਿੱਚੋਂ ਪਾਰ ਲੰਘਾ ਸਕਦਾ, ਹੋਰ ਨਹੀਂ ਖਾਲਸਾ ਜੀ। ਬਾਕੀ ਸਭ ਗੱਲਾਂ ਨੇ, ਗੱਲਾਂ ਜਿੰਨੀਆਂ ਮਰਜ਼ੀ ਸੁਣੀ ਜਾਓ, ਪ੍ਰੀਤਮ ਕਾ ਦੇਸ ਕੈਸੇ ਬਾਤਨ ਸੇ ਜਾਏਂਗੇ। ਸੋ ਖਾਲਸਾ ਜੀ ਗੱਲਾਂ ਦੇ ਨਾਲ ਪਰਮੇਸ਼ਰ ਦੇ ਦਰ ਤੇ ਨਹੀਂ ਜਾਇਆ ਜਾ ਸਕਦਾ, ਉਹਦੇ ਵਾਸਤੇ ਕਮਾਈ ਮਿਹਨਤ ਕਰਨੀ ਪਊਗੀ, ਨਾਮ ਜਪਣਾ ਪਊਗਾ, ਅੰਮ੍ਰਿਤ ਵੇਲੇ ਜਾਗਣਾ ਪਊਗਾ, ਅਰਦਾਸਾਂ ਕਰਨੀਆਂ ਪੈਣਗੀਆਂ ਕਿ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਨਾਮਦਾਨ ਬਖਸ਼ੋ, ਸਾਡੇ ਕਰਮ ਕੱਟ ਕੇ ਆਪਣੇ ਚਰਨਾਂ ਨਾਲ ਜੋੜੋ। ਫਿਰ ਸਤਿਗੁਰੂ ਜੀ ਖੁਸ਼ ਹੋ ਕੇ ਪ੍ਰਸੰਨ ਹੋ ਕੇ ਮਿਹਰ ਕਰਨਗੇ ਤੇ ਸਾਨੂੰ ਆਪਣੇ ਚਰਨਾਂ ਕਮਲਾਂ ਨਾਲ ਜੋੜ ਲੈਣਗੇ। ਕਿਉਂਕਿ ਖਾਲਸਾ ਜੀ ਇਹ ਕਲਯੁਗ ਦੇ ਵਿੱਚ ਜਿਹੜੀਆਂ ਤੱਤੀਆਂ ਹਵਾਵਾਂ ਨੇ, ਇਹਦੇ ਵਿੱਚ ਵਾਹਿਗੁਰੂ ਜੀ ਦਾ ਠੰਡਾ ਠਾਰ ਜਿਹੜਾ ਨਾਮ ਹੈ ਉਹੀ ਸਾਨੂੰ ਬਚਾ ਸਕਦਾ, ਉਹੀ ਸਾਨੂੰ ਜਮਾਂ ਦੀ ਮਾਰ ਤੋਂ ਬਚਾ ਸਕਦਾ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।